ਇਹ ਦੂਜੇ ਸੂਏ ਜੀ।
ਠੀਕ ਹੈ ਜੀ। ਪਿਛਲੇ ਸੂਏ?
ਪਿਛਲੇ ਸੂਏ ਲਈ ਸੀ ਮੰਮਾ ਤੋਂ ਹੀ।
ਠੀਕ ਆ।
ਆਹ ਕੱਟੀ ਆ ਨਾਲ ਇਹਦੀ।
ਅੱਛਾ, ਕੱਟੀ ਆ। ਕੱਟੀ ਤਾਂ ਨਹੀਂ ਸੇਲ ਕਰਨੀ?
ਹੁਣ ਵੇਚਣੀ ਕੋਈ ਨਹੀਂ, ਸੇਲ ਨਹੀਂ ਕਰਨੀ।
ਠੀਕ ਹੈ ਜੀ, ਕੱਟੀ ਮਗਰ ਇਹਦੇ ਨਾਲ।
ਹਾਂਜੀ ਹਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕਲਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਣ ਵਾਲੀ ਲੀਲੀ ਰਾਵੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਜ਼ਿਮੀਂਦਾਰ ਭਰਾ, ਠੀਕ ਹੈ ਜੀ, ਲੀਲੀ ਰਾਵੀ ਮੱਝ ਆ, ਝੋਟੀ ਆ ਕੋਲ, ਤੇ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ ਸਕਰੀਨ ਉੱਪਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਜਗਤਾਰ ਸਿੰਘ, ਪਿੰਡ ਕਲਾਲਾ ਜੀ, ਜ਼ਿਲ੍ਹਾ ਬਰਨਾਲਾ, ਸੀਨੀਵਾਲ ਤੇ ਰਾਏਸਰ ਕੋਲ ਪਿੰਡ ਹੈ ਇਹ ਕਲਾਲਾ।
ਹਾਂਜੀ। ਹਾਂਜੀ, ਠੀਕ ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਹਾਂਜੀ ਬਾਈ, ਕਿਵੇਂ ਸੂਏ ਝੋਟੀ ਆਪਣੀ ਹੈ?
ਇਹ ਦੂਜੇ ਸੂਏ ਜੀ।
ਠੀਕ ਹੈ ਜੀ। ਪਿਛਲੇ ਸੂਏ?
ਪਿਛਲੇ ਸੂਏ ਲਈ ਸੀ ਮੰਮਾ ਤੋਂ ਹੀ।
ਠੀਕ ਆ।
ਆਹ ਕੱਟੀ ਆ ਨਾਲ ਇਹਦੀ।
ਅੱਛਾ, ਕੱਟੀ ਆ। ਕੱਟੀ ਤਾਂ ਨਹੀਂ ਸੇਲ ਕਰਨੀ?
ਹੁਣ ਵੇਚਣੀ ਕੋਈ ਨਹੀਂ, ਸੇਲ ਨਹੀਂ ਕਰਨੀ।
ਠੀਕ ਹੈ ਜੀ, ਕੱਟੀ ਮਗਰ ਇਹਦੇ ਨਾਲ।
ਹਾਂਜੀ ਹਾਂਜੀ।
ਤੇ ਐਤਕੀ ਕਿੰਨੇ ਬਾਈ ਦਿਨ ਰਹਿੰਦੇ ਆ?
ਇਹ ਤੇਈ ਦੇ ਤੇਈ ਚੌਵੀ ਦਿਨ ਪੂਰੇ ਹੁੰਦੇ ਨੇ ਆ।
ਠੀਕ ਆ।
ਤਰੀਕ ਨੂੰ ਅੱਜ ਵੀਹ ਤਰੀਕ ਆ।
ਠੀਕ ਆ, ਵੀ ਤਿੰਨ ਚਾਰ ਦਿਨ ਪਏ ਆ, ਇੱਕ ਦੋ ਦਿਨ ਵੱਧ ਵੀ ਲੈ ਜੇ।
ਹਾਂ, ਵੱਧ ਵੀ ਲੈ ਸਕਦੀ ਆ।
ਠੀਕ ਆ। ਰੇਟ ਭਰਾ ਦਾ?
ਰੇਟ ਵੀਰੇ ਥੋੜੇ ਹਜੇ ਲੇਵਾ ਲੂਵਾ ਬਣਾਉਣਾ ਵੀ ਉਦੋਂ ਮੈਂ ਉਹ ਦੱਸ ਦਿਆਂਗੇ, ਫੋਨ ਤੇ ਦੱਸ ਦਿਆਂਗੇ।
ਫੋਨ ਤੇ ਕਰੋਗੇ, ਠੀਕ ਆ।
ਹਾਂ, ਜਾਂ ਜਿਹੜਾ ਭਾਈ ਆਊਗਾ ਉਹਨਾਂ ਨੂੰ ਤਾਂ ਫਿਰ ਦੱਸ ਹੀ ਦੇਣਾ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਦੂਜਾ ਸੂਆ ਤੇ ਬਾਈ ਕਹਿੰਦਾ ਪੰਜ ਚਾਰ ਦਿਨ ਰਹਿੰਦੇ ਹਾਲੇ, ਹਾਲੇ ਲੇਵਾ ਲੂਵਾ ਲਾਹੂਗੀ ਮਾੜਾ ਮੋਟਾ।
ਹਾਂ,
ਨੌ ਪਿਛਲੇ ਸੂਏ ਦੁੱਧ ਕਿੰਨਾ ਸੀ ਬਾਈ?
ਪਿਛਲੇ ਦਿਨ ਨੌ ਸਾਢੇ ਨੌ ਲੀਟਰ ਦਿੱਤਾ ਸੀ। ਆਮ ਕਰਨਾ ਨਾ ਤਾਂ ਜੀ ਪਾਉਣ ਦੀ ਬੜੀ ਤੇ ਉਹ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਹੁਣ ਸਾਨੂੰ ਚੋਣ ਦੀ ਸਮੱਸਿਆ, ਅਸੀਂ ਤਾਂ ਵੇਚ ਰਹੇ ਹਾਂ।
ਠੀਕ ਹੈ ਜੀ,
ਝੋਟੀ ਨਹੀਂ ਵੇਚਣ ਵਾਲੀ ਤਾਂ ਨਹੀਂ ਸੀ। ਬਹੁਤ ਵਧੀਆ, ਜਿੱਥੇ ਮਰਜ਼ੀ ਕੋਈ ਲੈ ਜੀ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ, ਤੋਰ ਦੋ। ਲੋ ਭਰਾ ਚੈੱਕ ਕਰ ਸਕਦੇ ਹੋ, ਪਿਛਲੇ ਸੂਏ ਦੀ ਕੱਟੀ ਕੱਟੀ ਬਹੁਤ ਲੀਲੇ ਦਾ ਵੀ ਆ, ਤੇ ਇਹ ਵੀ ਚੈੱਕ ਕਰ ਸਕਦੇ ਹੋ, ਚਾਰੇ ਪੈਰ ਚਿੱਟੇ ਆ, ਪੂਛ ਚਿੱਟੀ ਆ ਤੇ ਮੱਥੇ ਤੇ ਵੱਲ ਆ। ਠੀਕ ਹੈ ਜੀ। ਲਓ ਜੀ, ਕਰਮਾਂ ਵਾਲੀ ਦੇ ਦਿਨ ਪਏ ਆ ਹਲੇ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਜੀ। ਠੰਡੀ ਸੀਲ ਆ ਪੂਰੀ, ਬਲੱਡ ਲੈਣ। ਲਿਓ ਜੀ, ਲਿਓ, ਮੋੜ ਲਿਓ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ। ਲਓ ਜੀ, ਬਸ ਜੀ ਬਸ, ਲੈ ਚਲੋ ਲੁੱਟ ਗਿਆ। ਲਓ, ਢਿੱਲਾਂ ਢੁੱਲਾਂ ਵਾਲੇ ਪਈਆਂ ਕਰਮਾਂ ਵਾਲੇ ਦੀਆਂ, ਦਿਨ ਵੀ ਪਏ ਆ। ਠੀਕ ਹੈ ਜੀ। ਲਓ ਜੀ, ਥਣ ਦੇਖ ਸਕਦੇ ਤੁਸੀਂ, ਚਾਰੇ ਥਣ ਪੀੜੀ ਦੇ ਪਾਵੇ ਵਰਗੇ ਆ, ਦੇਖ ਸਕਦੇ ਭਰਾ, ਵਿੱਥ ਵਾਲੇ ਥਣ। ਠੀਕ ਹੈ ਜੀ। ਥੋੜਾ ਜਿਹਾ ਉੱਪਰਾ ਕਰ ਜਾਂਦਾ ਪਸ਼ੂ। ਲਓ ਜੀ, ਇਹ ਦੂਜੀ ਸਾਈਡ ਚੈੱਕ ਕਰ ਸਕਦੇ ਭਰਾ, ਥੋੜਾ ਡਰ ਜਾਂਦਾ ਪਸ਼ੂ, ਉੱਪਰ ਕਰ ਜਾਂਦਾ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ। ਜ਼ਿਮੀਂਦਾਰ ਭਰਾ ਭਰਾ ਬਾਈ ਦਾ ਨੰਬਰ ਸਕਰੀਨ ਉੱਪਰ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.